ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਬਾਊਪੁਰ ਪਿੰਡ ਵਿਖੇ ਹੜ੍ਹ ਦੇ ਨਾਲ ਝੰਬੇ ਹੋਏ ਸੰਗਤਾਂ ਦੀਆਂ ਮਦਦ ਵਾਸਤੇ ਨਿਰਮਲਾ ਸੰਤ ਮੰਡਲ ਪੰਜਾਬ ਵੱਲੋਂ ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਪ੍ਰੈਸ ਸਕੱਤਰ ਬਾਬਾ ਬਲਰਾਜ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਸੰਤ ਬਾਬਾ ਹਰਜਿੰਦਰ ਸਿੰਘ ਜੀ ਚਾਹ ਵਾਲੇ, ਉਹਨਾਂ ਦੇ ਸਥਾਨਾਂ ਤੋਂ ਲੰਗਰ ਪ੍ਰਸ਼ਾਦੇ, ਸੰਤ ਬਾਬਾ ਅਮਰੀਕ ਸਿੰਘ ਜੀ ਤੱਗੜ ਵਡਾਲੇ ਵਾਲੇ, ਜਸਪ੍ਰੀਤ ਸਿੰਘ ਜੀ ਔਜਲਾ ਕਪੂਰ ਪਿੰਡ ਵਾਲੇ, ਬੀਬੀ ਗਗਨਦੀਪ ਕੌਰ ਜੀ ਮਹੰਤ ਡੇਰਾ ਅੰਗੀਠਾ ਸਾਹਿਬ, ਬਾਬਾ ਹਰਨਾਮ ਸਿੰਘ ਜਿਆਨ ਤੋਂ ਆਪਣੀਆਂ ਸੰਗਤਾਂ ਦੇ ਨਾਲ ਇੱਥੇ ਸਥਾਨਾਂ ਤੇ ਆਏ ਨੇ। ਸੰਤ ਬਾਬਾ ਸੀਚੇਵਾਲ ਜੀ ਮਹਾਰਾਜ ਨੂੰ ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਜਿਹੜਾ ਰਸਦ ਪਾਣੀ ਆ ਅਸੀਂ ਉਹਨਾਂ ਦੇ ਹਵਾਲੇ ਕੀਤਾ ਅਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਭਾਈ, ਇਹ ਸਥਾਨਾਂ ਤੇ ਜਿਹੜਾ ਇਹ ਹੜ੍ਹ ਦੀ ਮਾਰ ਆਈ ਹੈ, ਇਹਦੇ ਵਾਸਤੇ ਆਪਾਂ ਸਾਰੇ ਜਣੇ ਪੰਜਾਬ ਦੇ ਵਿੱਚ ਆਪੋ ਆਪਣੀ ਜ਼ਿੰਮੇਵਾਰੀ ਸਮਝੀਏ। ਸੰਤ ਬਲਬੀਰ ਸਿੰਘ ਸੀਚੇਵਾਲ ਬਾਰੇ ਗਿਆਰਾਂ ਤਰੀਕ ਦੇ ਲੱਗੇ ਹੋਏ ਨੇ, ਅਣਥੱਕ ਸੇਵਾ ਨਿਭਾ ਰਹੇ ਨੇ। ਹੁਣ ਜਿਹੜੀ ਅੱਗੇ ਸੰਗਤ ਜੀ ਬੇਨਤੀ ਹੈ, ਲੋੜ ਪੈਣੀ ਹੈ, ਉਹ ਜਦੋਂ ਪਾਣੀ ਉਤਰਦਾ ਹੈ ਉਦੋਂ ਲੋੜ ਪੈਣੀ ਹੈ, ਉਦੋਂ ਆਪਾਂ ਸਾਰਿਆਂ ਨੇ ਧਿਆਨ ਰੱਖੀਏ। ਉਦੋਂ ਕਣਕ ਦਾ ਬੀਜ ਵੀ ਚਾਹੀਦਾ ਹੋਵੇਗਾ, ਡਾਇਆ ਵੀ ਚਾਹੀਦਾ ਹੋਵੇਗਾ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਮੁਰੰਮਤ ਹੋਊਗੀ, ਹੋਰ ਜੋ ਘਰਾਂ ਦੇ ਵਿੱਚ ਨੁਕਸਾਨ ਹੋਇਆ ਉਹਦੇ ਵਿੱਚ ਡੀਜ਼ਲ ਵਾਸਤੇ ਵੀ ਬਹੁਤ ਵੱਡੀਆਂ ਜਿਹੜੀਆਂ ਸੇਵਾਵਾਂ ਦੀ ਲੋੜ ਹੋਵੇਗੀ। ਤੇ ਹੁਣ ਜਿਹੜੀਆਂ ਹੈਗੀਆਂ ਨੇ ਜੋ ਇੱਥੇ ਦੇ ਵਸਨੀਕਾਂ ਨੂੰ ਹੀ ਮਿਲਿਆ ਆ, ਕੀ ਨਾਂ ਤੁਹਾਡਾ ਜੀ? ਸਰਦਾਰ ਜੋਗਿੰਦਰ ਸਿੰਘ ਜੀ ਪਿੰਡ ਬਾਊਪੁਰ ਦੇ ਮਿਲੇ ਨੇ, ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਵੇਲੇ ਜਿਹੜਾ ਸਾਡੇ ਕੋਲ ਰਾਸ਼ਨ ਦੀ ਜਿਹੜੀ ਬਹੁਤਾਤ ਹੈ ਤੇ ਉਦੋਂ ਸਾਰਾ ਧਿਆਨ ਰੱਖਿਆ ਜਾਵੇ। ਅਸੀਂ ਅਰਦਾਸ ਕਰਦੇ ਹਾਂ ਵੀ ਮਹਾਰਾਜ ਗੁਰੂ ਮਹਾਰਾਜ ਕਿਰਪਾ ਕਰਨ, ਛੇਤੀ ਤੋਂ ਛੇਤੀ ਜਿਹੜਾ ਪਾਣੀ ਉਤਰੇ ਤੇ ਲੋਕਾਂ ਦਾ, ਸੰਗਤਾਂ ਦਾ, ਸਮਾਜ ਦਾ ਭਲਾ ਹੋ ਸਕੇ। ਇਹਨਾਂ ਸ਼ਬਦਾਂ ਨਾਲ ਹਾਜ਼ਰੀ ਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।